ਆ ਵੇ ਮਾਹੀ ਤੈਕੋ ਸੱਦ ਪਈ ਮਾਰਾਂ, ਵੇ ਤੂੰ ਮੁਲਕ ਵਸਾ ਲਿਆ ਕਿਹੜਾ। ਪੰਛੀ ਵੀ ਉੱਡ ਘਰਾਂ ਨੂੰ ਆ ਗਏ, ਕਿਉਂ ਦਿਲ ਨਹੀਂ ਕਰਦਾ ਤੇਰਾ।
ਆ ਵੇ ਮਾਹੀ ਤੈਕੋ ਅੱਲਾ ਗਣ ਲਿਆ ਵੇ, ਤੇ ਹੋਈਆਂ ਮੁੱਦਤਾਂ ਚਿਰਾਂ ਦੀਆਂ ਗਣੀਆਂ। ਹਿਜਰ ਟਾਂਡੇ ਵਿੱਚ ਇਹ ਅੱਖੀਆਂ ਬਰਸਣ, ਜੇ ਘੁੰਮੇ ਸਾਵਣ ਦੀਆਂ ਕਣੀਆਂ। ਇਹਨਾਂ ਅੱਖੀਆਂ ਨੇ ਰੋਣਾ ਉਸ ਦਿਨ ਸਿੱਖਿਆ, ਇਹਨਾਂ ਅੱਖੀਆਂ ਨੇ ਰੋਣਾ ਉਸ ਦਿਨ ਸਿੱਖਿਆ, ਓਏ ਜਦ ਵਾਕਫ ਤੈਂਡੀਆਂ ਬਣੀਆਂ। ਗੁਲਾਮ ਫਰੀਦਾ ਰੋਣਾ ਤਦ ਮੁੱਕਸੀ, ਓਏ ਜਦ ਵਜਨ ਕਫਨ ਦੀਆਂ ਤਣੀਆਂ।
ਉਹ ਵਹਿਣ ਮੰਝ ਧਾਰ ਦਾ ਕੀ ਜਾਣੇ, ਕੰਢੇ ਜੋ ਦਰਿਆ ਦੇ ਗਿਆ ਹੀ ਨਹੀਂ। ਉਹ ਕੀ ਜਾਣਦਾ ਇਸ਼ਕ ਦੇ ਪੰਧ ਔਖੇ, ਉਹ ਜਿਹੜਾ ਗਲੀ ਮਹਿਬੂਬ ਦੀ ਪਿਆ ਹੀ ਨਹੀਂ। ਕਦਰ ਕੀ ਬਹਾਰਾਂ ਦੀਆਂ ਰੌਣਕਾਂ ਦੀ, ਉਹਦਾ ਦੀਦ ਨਜ਼ਾਰਾ ਜਿੰਨੇ ਲਿਆ ਹੀ ਨਹੀਂ। ਉਹਨੂੰ ਕੀ ਵਿਛੋੜੇ ਦੀ ਪੀੜ ਲੋਕੋ, ਜਿਹਦਾ ਮਾਹੀ ਪਰਦੇਸ ਨੂੰ ਗਿਆ ਹੀ ਨਹੀਂ।